ਸਤਿ ਸ਼੍ਰੀ ਅਕਾਲ ਜੀ, ManrajSidhu vlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਦਿਨ ਹੋ ਗਿਆ ਅੱਜ ਬੁੱਧਵਾਰ ਦਾ ਤੇ ਆਪਾਂ ਸਵੇਰੇ ਸਵੇਰੇ ਇੱਧਰ ਆਏ ਆ ਹਾਤੇ ਦੇ ਵਿੱਚ। ਤੇ ਇੱਧਰ ਮੈਂ ਤੁਹਾਨੂੰ ਦਿਖਾਉਂਦੀ ਆ ਜੀ ਅੰਜੀਰਾਂ ਲੱਗੀਆਂ ਹੋਈਆਂ, ਕਿੰਨੀਆਂ ਕੁ ਲੱਗ ਗਈਆਂ ਆ। ਦੇਖੋ ਜੀ, ਛੋਟੀ ਛੋਟੀਆਂ ਹਰੀਆਂ ਹਰੀਆਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਤੇ ਜਿਹੜੀ ਗਲੋਬ ਦੀ ਵੇਲ ਆ ਉਹ ਵੀ ਇਸ ਤੇ ਫੈਲਣੀ ਸ਼ੁਰੂ ਹੋ ਗਈ ਹੈ, ਕਿਉਂਕਿ ਇਸ ਵਾਰ ਕੰਧ ਤੇ ਨਹੀਂ ਚੜਾਈ ਤੇ ਇੱਧਰ ਹੀ ਫੈਲ ਰਹੀ ਹੈ। ਤੇ ਇਹਨਾਂ ਦੇ ਉੱਤੇ ਨਾ ਹੁਣ ਕਵਰ ਚੜਾਉਣੇ ਪੈਣਗੇ, ਨਹੀਂ ਤਾਂ ਚਿੜੀਆਂ ਖਾ ਖਾ ਕੇ ਸਾਰੀਆਂ ਕਰ ਦਿੰਦੀਆਂ ਖਰਾਬ, ਟੁੱਕ ਕੇ ਸੁੱਟ ਦਿੰਦੀਆਂ। ਤੇ ਕੁਛ ਵੱਡੀਆਂ ਵੀ ਹੋ ਰਹੀਆਂ ਆ ਤੇ ਇੱਧਰ ਜ਼ਿਆਦਾ ਲੱਗੀਆਂ ਹੋਈਆਂ ਆ। ਪੂਰਾ ਇੱਧਰ ਅਮਰੂਦਾਂ ਦਾ ਪਲਾਂਟ ਜਮਾਂ ਨਾਲ ਲੱਗ ਗਿਆ। ਉਦੋਂ ਅਸੀਂ ਧਿਆਨ ਨਹੀਂ ਦਿੱਤਾ ਵੀ ਥੋੜਾ ਗੈਪ ਜ਼ਿਆਦਾ ਛੱਡ ਕੇ ਲਾਈਏ, ਤੇ ਸਾਰੇ ਆਹ ਵਾਲਾ ਬਾਹਲਾ ਫੈਲ ਗਿਆ ਅਮਰੂਦਾਂ ਦਾ ਪਲਾਂਟ ਹੈ। ਇਹ ਆਪਣੇ ਬਦਾਮਾਂ ਦਾ ਪਲਾਂਟ, ਇੱਧਰ ਪੁਦੀਨਾ, ਉਧਰ ਅੱਕ ਵੀ ਉੱਗਿਆ ਆ। ਇੱਧਰ ਸਬਜ਼ੀ ਜਿਹੜੀ ਆ ਲਾਈ ਆ, ਉਗਣੀ ਸ਼ੁਰੂ ਹੋ ਗਈ ਆ। ਮੱਛਰ ਜਿਹਾ ਹੋ ਰਿਹਾ ਸਵੇਰੇ ਸਵੇਰੇ। ਨਾਲੇ ਕੋਈ ਦੇਖਦੇ ਆ ਸਬਜ਼ੀ ਵਗੈਰਾ ਲੱਗੀ ਹੋਈ, ਤੋਰੀਆਂ ਇਹ ਦੇਖੋ ਪੱਕੀਆਂ ਪਈਆਂ। ਪੋਲਟਰੀ ਫਾਰਮ 'ਚ ਦੇਖੀਏ, ਹੁਣ ਤਾਂ ਪੋਲਟਰੀ ਫਾਰਮ ਕੀ, ਹੁਣ ਤਾਂ ਰਹਿ ਗਏ ਥੋੜੇ ਹੀ। ਲਓ ਜੀ, ਹੁਣ ਤਾਂ ਘੱਟ ਹੀ ਰਹਿ ਗਏ ਆ, ਸੇਲ ਹੋ ਗਏ ਆ ਜ਼ਿਆਦਾਤਰ। ਬਤਕਾਂ ਬਸ ਚਕੋਰਾਂ। ਕੀ ਕੁਝ ਖਾਣ ਨੂੰ ਨਹੀਂ ਮਿਲਿਆ ਅੱਜ ਤੁਹਾਨੂੰ? ਅਜੇ ਕੁਝ ਖਾਣ ਨੂੰ ਪਾਉਣ ਹੀ ਨਹੀਂ ਆਏਗੀ। ਸ਼ਾਂਤ ਹੋਏ ਪਏ ਆ, ਜਿੰਨਾ ਚਿਰ ਖਾਣ ਨੂੰ ਨਹੀਂ ਮਿਲਦਾ ਉਨਾ ਚਿਰ ਰੌਲਾ ਨਹੀਂ ਪੈਂਦਾ ਇਹਨਾਂ ਦਾ। ਬਸ ਹੁਣ ਗਰਮੀ, ਨੈਕਸਟ ਗਰਮੀ ਦੇ ਵਿੱਚ ਹੈਚਿੰਗ ਮਸ਼ੀਨ ਚਲਾਵਾਂਗੇ, ਫੇਰ ਜ਼ਿਆਦਾ ਹੋਣਗੇ। ਉਹ ਪਰਲਾ ਤੇ ਇੱਕ ਸੁੱਤਾ ਹੀ ਪਿਆ ਉਧਰ ਚਿਤਕਬਰਾ ਜਿਹਾ। ਇਹ ਹੁਣ ਬਸ ਗਰਮੀ ਵਾਲੀਆਂ ਸਬਜ਼ੀਆਂ ਤਾਂ ਪੱਟਣ ਵਾਲੀਆਂ ਹੋ ਗਈਆਂ ਸਾਰੀਆਂ। ਮਿਰਚਾਂ ਲੱਗੀਆਂ ਪਈਆਂ, ਮਿਰਚਾਂ ਤੋੜਨ ਵਾਲੀਆਂ ਹੋ ਗਈਆਂ। ਇਹ ਮਿਰਚਾਂ ਦਾ ਦੇਖੋ, ਪਹਿਲਾਂ ਤਾਂ ਮਿੱਠੀਆਂ ਸੀਗੀਆਂ ਤੇ ਹੁਣ ਇਹ ਕੌੜੀਆਂ ਆ। ਮੈਨੂੰ ਵੀ ਹੈਰਾਨੀ ਲੱਗਦਾ ਕਿ ਦੋ ਤਿੰਨ ਵਾਰੀ ਪਹਿਲਾਂ ਬਣਾਈਆਂ ਤੇ ਮਿੱਠੀਆਂ, ਹੁਣ ਕੌੜੀਆਂ ਆ।
ਚਲੋ ਜੀ, ਜੋ ਘਾਹ ਵਗੈਰਾ ਪੱਟ ਹੋਊਗਾ, ਸਾਫ਼ ਸਫਾਈ ਹੋਊਗੀ, ਫਿਰ ਤੁਰਨ ਫਿਰਨ ਵਾਲੀ ਜਗ੍ਹਾ ਹੋਊਗੀ। ਨਾਲ ਬੂਟੇ ਦੇ ਨਾਲ ਬੂਟਾ ਲੱਗ ਗਿਆ ਇੱਥੇ। ਤੇ ਹਜੇ ਆਹ ਘਾਹ ਵਗੈਰਾ ਜਿਹੜਾ ਸੁੱਕਾ ਸੀ, ਇਹ ਵੀ ਚੱਕਣਾ ਹੈ। ਤੇ ਮੈਂ ਹੁਣ ਇੱਥੋਂ ਪਾਉਣੀ ਆ ਪਾਥੀਆਂ। ਰਾਜਿੰਦਰ ਆ ਗਏ ਫੀਡ ਪਾਉਣ ਵਾਸਤੇ, ਉਡੀਕੀ ਜਾਂਦੇ ਆ। ਉਹਨਾਂ ਨੇ ਸੋਚਿਆ ਸਾਨੂੰ ਕੁਛ ਪਾਉਣ ਵਾਸਤੇ ਹੀ ਆਏ ਆ। ਫੀਡ ਪਾ ਰਹੇ। ਹੁਣ ਦੇਖੀ ਇਹਨਾਂ ਦਾ ਰੌਲਾ ਪੈਂਦਾ, ਖੁਸ਼ ਹੋ ਜਾਣਗੇ ਹੁਣ। ਚਲੋ ਜੀ, ਸਵੇਰ ਸਵੇਰ ਦਾ ਟਾਈਮ ਹੈ, ਆਪਾਂ ਹੋਰ ਵੀ ਕੰਮ ਕਾਜ ਕਰਨੇ ਘਰੇ। ਪਾ ਲਈਏ ਪਾਥੀਆਂ। ਹੁਣ ਬਸ ਇੰਨੀਆਂ ਕੁ ਰਹਿ ਗਈਆਂ, ਹੁਣ ਹੋਰ ਬਣਾਉਣੀਆਂ ਸ਼ੁਰੂ ਕਰਨਗੇ। ਹੁਣ ਮੌਸਮ ਬਦਲ ਗਿਆ ਜਿਵੇਂ, ਤੇ ਕਿਉਂਕਿ ਪਹਿਲਾਂ ਐ ਸੀਗਾ। ਦੇਖੋ ਹੁਣ ਚਕੋਰਾਂ ਦਾ ਰੌਲਾ ਪੈਣ ਲੱਗ ਗਿਆ, ਚਕੋਰਾਂ ਦਾ ਰੌਲਾ ਕਾਫੀ ਪੈ ਰਿਹਾ। ਪਹਿਲਾਂ ਐ ਸੀਗਾ ਵੀ ਭੂੰਡ ਵਗੈਰਾ ਲੱਗ ਜਾਂਦੇ ਸੀ ਨਾ, ਹੁਣ ਬਣਾਉਣੀਆਂ ਸ਼ੁਰੂ ਕਰਨਗੇ। ਆ ਕਾਹਦੇ ਬੂਟੇ ਉੱਗੇ ਆ? ਓ ਅੱਛਾ, ਸ਼ੱਕਰਕੰਦੀਆਂ ਦੇ। ਅੱਛਾ, ਵਾਹਵਾ ਹੋ ਗਏ। ਲਓ, ਪਨੀਰੀ ਲਿਆਂਦੀ ਸੀ ਸ਼ੱਕਰਕੰਦੀਆਂ ਦੀ ਔਰ ਵਧੀਆ ਸਾਰੇ ਹੋ ਗਏ। ਚਲੋ ਸਿਆਲ 'ਚ ਸ਼ੱਕਰਕੰਦੀਆਂ ਖਾਇਆ ਕਰਾਂਗੇ ਆਲੂਆਂ ਦੀ ਜਗ੍ਹਾ ਤੇ। ਮੈਨੂੰ ਤਾਂ ਵੈਸੇ ਬਹੁਤ ਸਵਾਦ ਲੱਗਦੀਆਂ। ਇਹ ਚਾਚਾ ਜੀ ਹੁਣਾਂ ਕੋਲੇ ਗਏ ਸੀ ਡੈਡੀ ਜੀ ਹੁਣ, ਤੇ ਉਦੋਂ ਉਹਨਾਂ ਨੇ ਪਨੀਰੀ ਦਿੱਤੀ ਸੀਗੀ ਸ਼ੱਕਰਕੰਦੀਆਂ ਦੀ। ਇੱਧਰ ਹੀ ਹੈ, ਗੇਟ ਥਾਣੀ ਟੱਪ ਜੋ। ਬੱਚੇ ਕੱਲ੍ਹ ਟਿਊਸ਼ਨ ਵਾਲੇ ਭੁੱਲ ਗਏ ਸੀ ਜਿਓਮੈਟਰੀ ਬਾਕਸ, ਹੁਣ ਲੈਣ ਆਏ ਸੀਗੇ। ਬੱਚਿਆਂ ਨੂੰ ਕਾਹਲੀ ਹੋ ਜਾਂਦੀ ਜਦੋਂ ਜਾਣ ਦੀ ਛੇਤੀ, ਵੀ ਛੇਤੀ ਜਾਈਏ ਘਰੇ ਹੁਣ, ਕੁਛ ਹਨੇਰਾ ਹੋ ਜਾਂਦਾ। ਚਲੋ ਹੁਣ ਪਾਉਣੇ ਪਾਥੀਆਂ। ਥੋੜ੍ਹਾ ਜਿਹਾ ਮੌਸਮ ਨਾ ਬਦਲ ਰਿਹਾ ਹੈ, ਵਿੱਚ ਗਰਮੀ ਵੀ ਹੁੰਦੀ ਦਿਨੇ, ਪਰ ਸਵੇਰੇ ਸਵੇਰੇ ਜਿਹਨੇ ਨਹਾਉਣਾ ਫਿਰ ਥੋੜ੍ਹਾ ਪਾਣੀ ਲੱਗਦਾ ਠੰਡਾ, ਤੇ ਇਸ ਕਰਕੇ ਆਪਾਂ ਪਾਥੀਆਂ ਪਾਉਂਦੇ ਹਾਂ। ਫਿਰ ਆਰਾਮਦਾਰੀ ਰਹਿੰਦੀ ਬਸ ਪਾਥੀਆਂ ਪਾ ਦਈਦੀਆਂ ਅੱਗ ਬਾਲ ਕੇ, ਕੋਲੇ ਬਹਿਣ ਦੀ ਜ਼ਰੂਰਤ ਨਹੀਂ ਪੈਂਦੀ, ਧੁਖਦੀਆਂ ਰਹਿੰਦੀਆਂ। ਦਾਲ ਧਰਨੀ ਆ, ਹਾਰੀ 'ਚ ਦਾਲ ਧਰ ਲਈਦੀ ਆ। ਕਈ ਸਾਨੂੰ ਕਹਿ ਦਿੰਦੇ ਤੁਸੀਂ ਗੋਲ ਪਾਥੀਆਂ ਨਹੀਂ ਬਣਾਉਂਦੇ, ਤੇ ਗੋਲ ਵੀ ਬਣਾਉਂਦੇ ਆ, ਪਰ ਇਹ ਸਾਂਚਾ ਬਣਾਇਆ ਹੋਇਆ, ਇਹ ਵਧੀਆ ਆ। ਇਹਦੇ ਵਿੱਚ ਨਾ ਹੱਥ ਲਾਉਣ ਦੀ ਲੋੜ ਪੈਂਦੀ ਹੈ ਨਾ ਵੀ ਗੋਹੇ ਦੇ ਵਿੱਚ ਹੱਥ ਮਾਰੋ, ਸਾਂਚੇ ਦੇ ਨਾਲ ਬਣਾਓ ਤੇ ਨਾ ਇਹ ਖਰਾਬ ਹੋਈਆਂ। ਦੇਖੋ ਜੀ, ਅੱਗੇ ਤਾਂ ਆਪਾਂ ਪਾਥੀਆਂ ਦਾ ਗੀਰਾ ਲਾਉਂਦੇ ਤਾਂ ਪਈਆਂ ਰਹਿੰਦੀਆਂ, ਇਹ ਸਾਲ ਹੋ ਗਿਆ ਬਿਲਕੁਲ ਵੀ ਖਰਾਬ ਨਹੀਂ ਹੋਈਆਂ। ਤੇ ਜੋ ਵੀ ਤੂੜੀ ਜਾਂ ਕੁਛ ਡੁੱਲਿਆ ਹੁੰਦਾ ਸਭ ਇਹਦੇ ਵਿੱਚ ਮਿਕਸ ਹੋ ਜਾਂਦਾ ਤੇ ਬਲਦੀਆਂ ਵੀ ਬਹੁਤ ਵਧੀਆ ਤੇ ਸੇਕ ਵੀ ਪੂਰਾ ਹੈ ਇਹਨਾਂ ਦਾ।
ਆ ਦੇਖੋ, ਸਿੱਲੀਆਂ ਹੋ ਗਈਆਂ ਪਰ ਖਰਾਬ ਨਹੀਂ ਹੋਈਆਂ। ਥੱਲੋਂ ਜੇ ਕੋਈ ਮੀਂਹ ਦਾ ਪਾਣੀ ਪੂਣੀ ਇੱਧਰੋਂ ਆ ਜਾਂਦਾ ਆ ਤੇ ਜਮਾਂ ਖਰਾਬ ਨਹੀਂ ਹੁੰਦੀਆਂ। ਗੋਲ ਪਾਥੀਆਂ ਤਾਂ ਆਪਾਂ ਘੀਰੇ ਵਗੈਰਾ ਲਾਉਣੇ ਪੈਂਦੇ ਆ ਨਾ, ਲਿਪ ਕੇ ਰੱਖਣੀਆਂ ਪੈਂਦੀਆਂ। ਤੇ ਕੁਛ ਇੱਧਰ ਟੀਨਾਂ ਥੱਲੇ ਆ, ਇਹਨਾਂ ਥੱਲੇ ਖਰਾਬ ਹੋਣ ਦਾ ਡਰ ਹੀ ਨਹੀਂ ਰਹਿੰਦਾ ਮੀਂਹ ਕਣੀ ਨਾਲ। ਸਵੇਰੇ ਸਵੇਰੇ ਨਾਲੇ ਤਾਂ ਆਪਣੇ ਕੰਮਕਾਜ ਕਰ ਲਏ, ਨਾਲੇ ਇੱਥੇ ਸੈਰ ਸਪਾਟਾ ਹੋ ਗਿਆ, ਘੁੰਮ ਲਏ, ਨਾਲੇ ਦੇਖ ਲਿਆ ਜੀ ਕੀ ਕੀ ਲੱਗਿਆ ਹੋਇਆ ਪਲਾਂਟਸ ਦੇ ਵਿੱਚ, ਕਿਹੜੇ ਕਿਹੜੇ ਫਰੂਟ ਲੱਗ ਗਏ ਆ। ਤੇ ਕਈ ਦਿਨਾਂ ਬਾਅਦ ਗੇੜਾ ਲੱਗਦਾ, ਹੁਣ ਤਾਂ ਇੱਥੇ ਵੀ ਆਉਣ ਦਾ ਟਾਈਮ ਨਹੀਂ ਲੱਗਦਾ। ਖੇਤ ਜਾਣਾ ਹੋਵੇ ਤਾਂ ਵੈਸੇ ਨਹੀਂ ਟਾਈਮ ਮਿਲਦਾ ਗਾ, ਘਰ ਦੇ ਕੰਮਕਾਜ ਕਾਫੀ ਹੋ ਜਾਂਦੇ ਆ। ਤੇ ਹੁਣ ਜਿਹੜਾ ਧੁੱਪ ਵੀ ਨਿਕਲਣੀ ਸ਼ੁਰੂ ਹੋ ਗਈ ਆ, ਸੂਰਜ ਨਿਕਲਣਾ ਸ਼ੁਰੂ ਹੋ ਗਿਆ ਹੈ ਜੀ। ਹੁਣ ਮੈਂ ਚੱਲਦੀ ਆ ਘਰੇ ਤੇ ਪਾਥੀਆਂ ਪਾਉਣੀਆਂ, ਪਾਣੀ ਥੱਲੇ ਪਾਣੀ ਗਰਮ ਕਰਨਾ ਆ ਤੇ ਕੱਪੜੇ ਧੋਣੇ ਆ ਜੀ। ਅੱਜ ਕੰਮਕਾਜ ਹੈਗੇ ਵਾਹਵਾ ਜੀ। ਤੇ ਵਲੌਗ ਬਸ ਆਪਾਂ ਅੱਜ ਇੰਨਾ ਕੁ ਪਾ ਪਾਵਾਂਗੇ, ਜ਼ਿਆਦਾ ਵਲੌਗ ਜਿਹੜਾ ਵੱਡਾ ਆਪਣੇ ਤੋਂ ਪੈਣਾ ਨਹੀਂ ਜੀ, ਕਿਉਂਕਿ ਥੋੜ੍ਹੇ ਜਿਹੇ ਬਿਜ਼ੀ ਹੋ ਗਏ ਆ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਆ। ਵਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ, ਛੋਟਾ ਜਿਹਾ ਬਣਾ ਪਾਏ ਆ, ਤੇ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਜੀ। ਕੁਛ ਆਪਾਂ ਹੁਣ 2-3 ਦਿਨ ਤੋਂ ਲਾਈਵ ਆ ਰਹੇ ਆ, ਤਾਂ ਵਲੌਗ ਬਣਾਉਣ ਦਾ ਵੀ ਟਾਈਮ ਨਹੀਂ ਮਿਲ ਰਿਹਾ ਜੀ, ਤੇ ਕੰਮਕਾਜ ਕਾਫੀ ਹੋ ਗਏ ਆ ਜੀ। ਚਲੋ ਜੀ, ਜੇ ਜਿਹਾ ਵੀ ਬਣਿਆ ਤੁਸੀਂ ਐਕਸੈਪਟ ਕਰਿਓ ਜੀ, ਕਮੈਂਟ ਕਰਕੇ ਦੱਸਿਓ ਜੀ। ਠੀਕ ਹੈ ਜੀ, ਜੇ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।